ਉਹ ਮੀਟਿੰਗ ਦੇ ਵਿੱਚ ਸੂਰਤ ਦੇ ਵਿੱਚ ਇਹ ਗੱਲਬਾਤ ਆਈ ਸੀ ਵੀ ਤੁਸੀਂ ਕਿਲੋਮੀਟਰ ਵਾਲਾ ਮੈਟਰ ਛੱਡੋ ਤੇ ਆਪਦੇ ਰੈਗੂਲਰ ਵਾਲੇ ਮੰਗ ਉਤਾਰੋ ਸਾਡੇ ਵੱਲੋਂ ਇਹ ਗੱਲਬਾਤ ਆਈ ਸੀ ਵੀ ਜਿੱਥੇ ਮਹਿਕਮੇ ਦੇ ਤੁਸੀਂ ਹੜਤਾਲ ਖੋਲੋ ਤੇ ਮੈਂ ਸਾਰੇ ਬੰਦੇ ਬਹਾਲ ਕਰਦਾ ਜਿਹੜੇ ਪਰ ਹੁਣ ਜੋ ਗੱਲਬਾਤ ਮੀਡੀਆ ਦੇ ਵਿੱਚ ਚੱਲ ਰਹੀ ਆ ਉਹ ਇਹ ਚੱਲ ਰਹੀ ਆ ਵੀ ਹੜਤਾਲ ਖੁੱਲ ਗਈ ਆ ਗੱਲਬਾਤ ਇਹ ਆਈ ਸੀ ਵੀ ਪਹਿਲਾਂ ਸਾਰੇ ਬੰਦੇ ਛੱਡੇ ਜਾਣਗੇ ਹੜਤਾਲ ਲਗਾਤਾਰ ਜਾਰੀ ਆ ਝੂਠੀਆਂ ਖਬਰਾਂ 'ਚ ਨਾ ਪਓ ਕੋਈ ਹੜਤਾਲ ਖੁੱਲੀ ਨਹੀਂ ਕਿਉਂਕਿ ਰਾਜਨੀਤੀਗਾਲੇ ਸਾਡੇ ਕੋ ਤੇ ਆਣੋ ਰਹੇ ਸਾਡੇ ਨਾਲ ਤੇ ਉਹਨੇ ਖਰਾਉਣਾ ਜਿਹਨੂੰ ਪਤਾ ਵੀ ਇਹ ਕਵਾੜਾ ਇਹਨਾਂ ਦੇ ਵਜ੍ਹਾ ਸਾਡੇ ਦਾਗ ਵੱਜ ਨਹੀਂ ਹੁਣ ਸਪੋਰਟ ਮੰਤਰੀ ਜੀ ਨਾਲ ਸਵੇਰੇ 12 ਵਜੇ ਤੋਂ ਮੀਟਿੰਗ ਚੱਲੀ ਆ ਉਹ ਮੀਟਿੰਗ ਦੇ ਵਿੱਚ ਸਵਾਰ ਦੇ ਵਿੱਚ ਇਹ ਗੱਲਬਾਤ ਆਈ ਸੀ ਵੀ ਤੁਸੀਂ ਕਿਲੋਮੀਟਰ ਵਾਲਾ ਮੈਟਰ ਛੱਡੋ ਤੇ ਅੱਤੇ ਰੈਗੂਲਰ ਵਾਲੀ ਮੰਗ ਉਸਾਲੋ ਸਾਡੇ ਵੱਲੋਂ ਇਹ ਗੱਲਬਾਤ ਆਈ ਸੀ ਵੀ ਜਿੱਥੇ ਵਿਭਾਗ ਦੇ ਨੁਕਸਾਨ ਹੋਊਗਾ ਅਸੀਂ ਉੱਥੇ ਬੋਲਾਂਗੇ ਮੰਤਰੀ ਸਾਹਿਬ ਵੱਲੋਂ ਗੱਲ ਇਹ ਆਈ ਦੀ ਵੀ ਆਪਾਂ ਯਾਰ ਕਿਲੋਮੀਟਰ ਵਾਲੀ ਜਿਹੜੀ ਗੱਲਬਾਤ ਆ ਉਹ ਆਪਾਂ ਦੁਬਾਰੇ ਰੁੱਕ ਕੇ ਕਰ ਲਾਂਗੇ ਪਹਿਲਾਂ ਜਿਹੜਾ ਪੰਜਾਬ ਦਾ ਮਾਹੌਲ ਬਣਿਆ ਹੋਇਆ ਉਹ ਆਪਾਂ ਸੈੱਟ ਕਰ ਲਈਏ ਪੰਜਾਬ ਦਾ ਮਾਹੌਲ ਕੀ ਬਣਿਆ ਹੋਇਆ ਸਾਰਾ ਪੰਜਾਬ ਬੰਦ ਪਿਆ ਪੀਆਰਟੀਸੀ ਪਰ ਬੱਸ ਬੰਦ ਪਈ ਜੀ ਮੰਤਰੀ ਸਾਹਿਬ ਨੇ ਗੱਲਬਾਤ ਰੱਖੀ ਸੀ ਵੀ ਤੁਸੀਂ ਯਾਰ ਕੋਟੇ ਪਾਸੇ ਨੂੰ ਆਓ ਤੁਸੀਂ ਹੜਤਾਲ ਖੋਲੋ ਤੇ ਮੈਂ ਸਾਰੇ ਬੰਦੇ ਬਹਾਲ ਕਰਦਾ ਜਿਹੜੇ ਕੱਢੇ ਸੀ ਜਿਨ੍ਹਾਂ ਦੇ ਪਰਚੇ ਦੇ ਕੇ ਅੰਦਰ ਦਿੱਤੇ ਆ ਮੈਂ ਸਾਰੇ ਬੰਦੇ ਛੜਦਾ ਤੇ ਸਾਡੀ ਕਮੇਟੀ ਵੱਲੋਂ ਇਹ ਫੈਸਲਾ ਹੋਇਆ ਸੀ ਵੀ ਠੀਕ ਹੈ ਜੀ ਤੁਸੀਂ ਸਾਰੇ ਬੰਦੇ ਬਹਾਲ ਕਰੋ ਜਿਨ੍ਹਾਂ ਦੇ ਕੱਲ ਸਸਪੈਂਸ਼ਨ ਦੇ ਆਰਡਰ ਹੋਏ ਆ ਨਾਲ ਤੁਸੀਂ ਜਿਹੜੇ ਬੰਦਿਆਂ ਨੂੰ ਕੋਰਸ ਨੇ ਜੇਲਾ ਵਿੱਚ ਟੱਕਿਆ ਉਹ ਸਾਰੇ ਬੰਦੇ ਬਿਨਾਂ ਸ਼ੱਤ ਬਹਾਲ ਕੀਤੇ ਜਾਣ ਉਹਨਾਂ ਦੀ ਰਿਹਾਈ ਕੀਤੀ ਜਾਵੇ ਜਦੋਂ ਡੀਪੋਆਂ ਦੇ ਵਿੱਚ ਆਉਂਦੇ ਆ ਨਾਲ ਦੇ ਨਾਲ ਡੀਪੂ ਖੋਲੋ ਦੇ ਹੋਲ ਦਿੱਤੇ ਜਾਣ ਕਿ ਬੱਸਾਂ ਚਲਾ ਦਿੱਤੀਆਂ ਜਾਣਗੀਆਂ ਜਿਹੜਾ ਕਿਲੋਮੀਟਰ ਵਾਲੀ ਗੱਲਬਾਤ ਆ ਇਹ ਆਪਾਂ ਅਗਲੀ ਮੀਟਿੰਗ ਦੇ ਵਿੱਚ ਤੈਅ ਕਰ ਲਾਂਗੇ ਜੋ ਗੱਲਬਾਤ ਕਰਨੀ ਹੈ ਟੈਂਡਰ ਬਾਰੇ ਉਹ ਤੋਂ ਬਾਅਦ ਜੋ ਦੁਬਾਰੇ ਫੇਰ ਗੱਲਬਾਤ ਚੱਲੀ ਤੇ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਹੈ ਵੀ ਮੈਂ ਰਾਤ ਨੂੰ ਇਹ ਛੋਟੇ ਬੰਦੇ ਜਿਹੜੇ ਜੇਲਾ ਦੇ ਵਿੱਚ ਨੇ ਉਹ ਮੈਂ ਰਿਹਾ ਕਰਾ ਦੇਣਾ ਜਿੰਨੇ ਵੀ ਛੋਟੇ ਬੰਦੇ ਜੇਲਾ ਦੇ ਵਿੱਚ ਨੇ ਜਿੰਨਿਆਂ ਦੇ ਸਸਪੈਂਸ਼ਨ ਦੇ ਆਰਡਰ ਹੋਏ ਨੇ ਉਹ ਮੈਂ ਰੱਦ ਕਰਵਾ ਦਿੰਦਾ ਤੇ ਐਮ ਡੀ ਪਨਵਸਜੀ ਵੱਲੋਂ ਇਹ ਗੱਲਬਾਤ ਕੀਤੀ ਗਈ ਆ ਵੀ ਮੈਂ ਜਲਦੀ ਤੋਂ ਜਲਦੀ ਉਹ ਚਿੱਠੀ ਸਾਨੂੰ ਭੇਜਣ ਲੱਗਿਆ ਵੀ ਸਾਰੇ ਜੋ ਸਸਪੈਂਸ਼ਨ ਦੇ ਆਰਡਰ ਨੇ ਉਹ ਰੱਦ ਕਰ ਦਿੱਤੇ ਆ ਸੀ ਤੇ ਸਾਰੇ ਬੰਦੇ ਡਿਊਟੀਆਂ ਤੇ ਵਾਪਸ ਲੈ ਲਏ ਉਹ ਤੋਂ ਬਾਅਦ ਸਾਡੀ ਕਮੇਟੀ ਦਾ ਰੇਸ਼ਮ ਸਿੰਘ ਗਿੱਲ ਜੀ ਨਾਲ ਸਾਡੀ ਗੱਲਬਾਤ ਹੁੰਦੀ ਆ ਸਾਰੀ ਕਮੇਟੀ ਦਾ ਫੈਸਲਾ ਸੀ ਵੀ ਜੇਕਰ ਸਰਕਾਰ ਬੈਕਪਟ ਤੇ ਹੁੰਦੀ ਆ ਸਾਰੇ ਪਰਚੇ ਰੱਦ ਕਰਦੀ ਆ ਸਾਰੇ ਆਗੂਆਂ ਨੂੰ ਛੜਦੀ ਆ ਤੇ ਸਾਰੇ ਸਸਪੈਂਸ਼ਨ ਕੀਤੇ ਆਰਡਰ ਜਾਂ ਸੇਵਾਵਾਂ ਖਤਮ ਕੀਤੀਆਂ ਟਰਮੀਨੇਟ ਸਾਰੇ ਕੈਨਸਲ ਕਰਦੀ ਆ ਤੇ ਅਸੀਂ ਠੀਕ ਆ ਜੀ ਸਰਕਾਰ ਨਾਲ ਇਹ ਗੱਲਬਾਤ ਨਹੀਂ 라ਜੀ ਪਰ ਹੁਣ ਜੋ ਗੱਲਬਾਤ ਮੀਡੀਆ ਦੇ ਵਿੱਚ ਚੱਲ ਰਹੀ ਆ ਉਹ ਇਹ ਚੱਲ ਰਹੀ ਆ ਵੀ ਹੜਤਾਲ ਖੁੱਲ ਗਈ ਆ ਸਾਥੀਓ ਗੱਲ ਇਹ ਹੈ ਗੱਲਬਾਤ ਇਹ ਆਈ ਸੀ ਵੀ ਪਹਿਲਾਂ ਸਾਰੇ ਬੰਦੇ ਛੱਡੇ ਜਾਣਗੇ ਜਿਹੜੇ ਬੰਦੇ ਸਸਪੈਂਡ ਨਹੀਂ ਜਾਂ ਜਿਹੜੇ ਬੰਦੇ ਜੇਲ੍ਹਾਂ 'ਚ ਨੇ ਉਹ ਆਕੇ ਮਸੀਨਾ ਲੈਣਗੇ ਤੇ ਫੇਰ ਹੜਤਾਲ ਖੁੱਲੂਗੀ ਗੱਲਬਾਤ ਇਹ ਹੋਈ ਸੀ ਉੱਥੇ ਹੁਣ ਵੀ ਮੈਂ ਦੁਬਾਰੇ ਦਰਹਾਉਣਾ ਜਿਹੜੇ ਬੰਦੇ ਸਸਪੈਂਡ ਨੇ ਜਿਹੜੇ ਬੰਦੇ ਜੇਲਾ ਚ ਨੇ ਉਹ ਆ ਕੇ ਮਸ਼ੀਨਾਂ ਲੈਣਗੇ ਉਹ ਰੂਟ ਤੇ ਜਾਣਗੇ ਉਹ ਤੋਂ ਬਾਅਦ ਪੂਰਾ ਪੰਜਾਬ ਖੋਲਿਆ ਜਾਊਗਾ ਅਸਲ ਗੱਲਬਾਤ ਇਹ ਚੱਲੀ ਸੀ ਤੇ ਜੋ ਮੀਡੀਆ ਚ ਗੱਲਬਾਤ ਚੱਲ ਰਹੀ ਆ ਉਹ ਤੁਹਾਨੂੰ ਦੱਸਤੀ ਆ ਵੀ ਸਾਡੇ ਵੱਲੋਂ ਆ ਗੱਲਬਾਤ ਰੱਖੀ ਗਈ ਸੀ ਸੋ ਹੁਣ ਅਸੀਂ ਜਲਦੀ ਹੀ ਆ ਜੋ ਗੱਲਬਾਤ ਮੰਤਰੀ ਸਾਹਿਬ ਨਾਲ ਹੋਈ ਆ ਤੁਹਾਨੂੰ ਦੱਸਤੀ ਆ ਉਦੋਂ ਵਾਲ ਸਾਰੀ ਸਟੇਟ ਕਮੇਟੀ ਇਸ ਪੂਰੇ ਮੁੱਦੇ ਦੇ ਉੱਪਰ ਮੀਟਿੰਗ ਕਰਕੇ ਤੁਹਾਨੂੰ ਲੜਾ ਅਗਲਾ ਸੰਘਰਸ਼ਾ ਜਿਵੇਂ ਕਰਨਾ ਕਿਵੇਂ ਕਰਨਾ ਬਹੁਤ ਜਲਦੀ ਉਹਦਾ ਐਲਾਨ ਕਰ ਦੇ ਸਾਥੀਓ ਹੜਤਾਲ ਲਗਾਤਾਰ ਜਾਰੀ ਆ ਝੂਠੀਆਂ ਖਬਰਾਂ 'ਚ ਨਾ ਪਾਓ ਕੋਈ ਹੜਤਾਲ ਖੁੱਲੀ ਨਹੀਂ ਜਿੰਨਾ ਸਮਾਂ ਜਿਹੜੇ ਸਾਡੇ ਮੁਲਾਜ਼ਮ ਗ੍ਰਿਫਤਾਰ ਕੀਤੇ ਗਏ ਆ ਉਹ ਬਾਹਰ ਨਹੀਂ ਆਉਂਦੇ ਜਿੰਨਾ ਟਾਈਮ ਝੂਠੇ ਕੀਤੇ ਗਏ ਪਰਚੇ ਰੱਦ ਨਹੀਂ ਹੁੰਦੇ ਜਿੰਨਾ ਟਾਈਮ ਸਸਪੈਂਸ਼ਨਾਂ ਟਰਮੀਨੇਸ਼ਨਾਂ ਸਿਮਾਾਂਾਂ ਰੱਦ ਖਤਮ ਨਹੀਂ ਹੁੰਦੀਆਂ ਉਹਨਾਂ ਟਾਈਮ ਹੜਤਾਲ ਜਾਰੀ ਆ ਜਿੰਨਾ ਸਮਾਂ ਕੋਈ ਚਿੱਠੀ ਮੰਤਰੀ ਸਾਹਿਬ ਵੱਲੋਂ ਜਾਂ ਡਾਇਰੈਕਟਰ ਸਟੇਟ ਟ੍ਰਾਂਸ ਵੱਲੋਂ ਜਾਰੀ ਨਹੀਂ ਹੁੰਦੀ ਉਹਨਾਂ ਸਮਾਂ ਹੜਤਾਲ ਜਾਰੀ ਆ ਜੋ ਵੀ ਸਟੇਟ ਕਮੇਟੀ ਅਗਲੇ ਸੰਘਰਸ਼ਾਂ ਦਾ ਐਲਾਨ ਕਰਦੀ ਆ ਸਾਰਾ ਪੰਜਾਬ ਉੱਤੇ ਫੁੱਲ ਚਾੜੋ ਆਪਣੇ ਆਦੇ ਟੈਂਕੀਆਂ ਦੇ ਬਹਿ ਕੇ ਤਿੰਨ ਦਿਨ ਹੋ ਗਏ ਟੈਂਕੀਆਂ ਦੇ ਬੈਠੇ ਨੇ ਕਿਹਦਾ ਜੀ ਕਰਦਾ ਐਦਾਂ ਬਹਿਣ ਨੂੰ ਹੁਣ ਸਾਰਾ ਪੰਜਾਬ ਕੀ ਵਰਲਡ ਦੇ ਵਿੱਚ ਉਹ ਵੀਡੀਓ ਚੱਲਣੀਆਂ ਨੇ ਤੂ ਤੋ ਹੌਂਡੀ ਆ ਸਰਕਾਰ ਦੀ ਕੋਈ ਸਾਥੀ ਸਾਡੇ ਕੋਲ ਜਸਮਾਨੀ ਤੌਰ ਤੇ ਆ ਕੇ ਬੈਠੇ ਨੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਕ੍ਰਾਂਤੀਕਾਰੀ ਦੇ ਕੱਲ ਵੀ ਆਏ ਜਿਹੜੇ ਨਹੀਂ ਆਏ ਉਹਨਾਂ ਦੇ ਟੈਲੀਫੋਨ ਆਏ ਜਾਂ ਫੇਸਬੁੱਕ ਤੇ ਮੈਸੇਜ ਆਏ WhatsApp ਤੇ ਆਏ ਸਾਡੇ ਸਟੂਡੈਂਟ ਆ ਜਿਹੜੇ ਬੱਚੇ ਉਹਨਾਂ ਦੇ ਸਾਨੂੰ ਮੈਸੇਜ ਆਏ ਜਿਹੜੀਆਂ ਲੜਾਕੂ ਜਥੇਬੰਦੀਆਂ ਨੇ ਕਿਉਂਕਿ ਰਾਜਨੀਤੀਕਾਰੇ ਸਾਡੇ ਕੋ ਤੇ ਆਣ ਹੋ ਰਹੇ ਸਾਡੇ ਨਾਲ ਤੇ ਉਹਨੇ ਘਰਉਣਾ ਜਿਹਨੂੰ ਪਤਾ ਵੀ ਇਹ ਘਵਾੜਾ ਇਹਨਾਂ ਦੇ ਵਜ੍ਹਾ ਸਾਡੇ ਦਾ ਦੁੱਧ ਨਹੀਂ ਹੁਣ ਜਿੱਦਾਂ ਬਿਜਲੀ ਬੋਰਡ ਦੱਸਿਆ ਤੁਸੀਂ ਪੰਜਾਬ ਰਾਜ ਬਿਜਲੀ ਬੋਰਡ ਦਾ ਬੋਰਡ ਤਾਂ ਹੁਣ ਕਿਤੇ ਹੈ ਹੀ ਨਹੀਂ ਉਹ ਪਟਿਆ ਗਿਆ